ਸਾਰੀ YouTube family ਨੂੰ ਦਿਲੋਂ ਧੰਨਵਾਦ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਜੋ ਮੈਂ ਵੀਡੀਓ ਸ਼ੁਰੂ ਕਰਨ ਜਾ ਰਹੀ ਹਾਂ, ਅੱਜ ਦਾ ਆਪਣਾ ਟੌਪਿਕ ਆ ਜਿਹੜੇ ਆਪਣੀ ਜ਼ਿੰਦਗੀ ਤੋਂ ਹਮੇਸ਼ਾ ਨਿਰਾਸ਼ ਰਹਿੰਦੇ ਹਨ, ਜਿਹੜੇ ਲੋਕ ਹਮੇਸ਼ਾ ਦੁਖੀ ਰਹਿੰਦੇ ਹਨ, ਸਾਰਾ ਦਿਨ ਦੁਖੀ ਰੱਖਣਾ ਸਾਰਾ ਦਿਨ, ਤੇ ਨਾ ਹੀ ਨਾਲਦਿਆਂ ਨੂੰ ਸੁਖੀ ਰਹਿਣ ਦੇਣਾ ਤੇ ਨਾ ਹੀ ਆਪ ਸੁਖੀ ਰਹਿਣਾ, ਮਤਲਬ ਦੁੱਖ ਦੇਈ ਜਾਣੇ ਪਿਛਲੀਆਂ ਗੱਲਾਂ ਨੂੰ ਯਾਦ ਕਰ ਕਰਕੇ। ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੀ ਨਹੀਂ ਚਾਹੁੰਦੇ, ਉਹਨਾਂ ਚੀਜ਼ਾਂ ਨੂੰ ਸੋਚ ਸੋਚ ਕੇ ਉੱਥੇ ਤੱਕ ਹੀ ਸਿਮਟ ਜਾਣਾ ਚਾਹੁੰਦੇ ਹਨ। ਮੈਂ ਅੱਜ ਦਾ ਵੀਡੀਓ ਉਹਨਾਂ ਵਾਸਤੇ ਆ, ਕਿਉਂਕਿ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੀ ਕੰਡੀਸ਼ਨ ਦੇ ਵਿੱਚੋਂ ਬਾਹਰ ਨਿਕਲਣਾ ਚਾਹੀਦਾ। ਜੋ ਤੁਹਾਡੀ ਲਾਈਫ ਦੇ ਵਿੱਚ ਪਹਿਲਾਂ ਹੋ ਗਿਆ, ਉਹਨਾਂ ਤੋਂ ਤੁਸੀਂ ਬਾਹਰ ਨਿਕਲੋ, ਉਸ ਚੀਜ਼ ਨੂੰ ਭੁੱਲ ਕੇ ਤੁਸੀਂ ਅੱਗੇ ਨਵੀਂ ਸ਼ੁਰੂਆਤ ਕਰੋ। ਜੇ ਤੁਸੀਂ ਪਿਛਲੇ ਟਾਈਮ ਨੂੰ, ਜੋ ਤੁਹਾਡੇ ਤੇ ਮਾੜਾ ਚੰਗਾ ਜੋ ਵੀ ਟਾਈਮ, ਉਸ ਚੀਜ਼ ਨੂੰ ਸੋਚਦੇ ਰਹੋਗੇ ਤਾਂ ਤੁਸੀਂ ਉੱਥੇ ਹੀ ਓਨੇ ਕੁ ਘੇਰੇ ਜੋਗੇ ਰਹਿ ਜਾਓਗੇ, ਤੁਸੀਂ ਅੱਗੇ ਕਦੀ ਨਹੀਂ ਵੱਧ ਪਾਓਗੇ ਤੇ ਤੁਸੀਂ ਇੱਕ ਸਕਸੈਸਫੁਲ ਇਨਸਾਨ ਕਦੀ ਨਹੀਂ ਬਣ ਪਾਓਗੇ ਤੇ ਤੁਹਾਡੇ ਅੰਦਰ ਨੈਗੇਟਿਵਿਟੀ ਭਰੀ ਰਹੂਗੀ ਹਮੇਸ਼ਾ, ਤੁਸੀਂ ਨੈਗੇਟਿਵ ਹੀ ਬਣੇ ਰਹੋਗੇ, ਤੁਸੀਂ ਗਲਤ ਹੀ ਸੋਚਦੇ ਰਹੋਗੇ ਸਾਰਾ ਦਿਨ। ਇਸ ਕਰਕੇ ਆਪਣੇ ਆਪ ਨੂੰ ਹਮੇਸ਼ਾ ਪੋਜ਼ੀਟਿਵ ਰੱਖੋ, ਅੱਗੇ ਵਧਣ ਦੀ ਸੋਚ ਰੱਖੋ ਕਿ ਸਾਨੂੰ ਉਹਨਾਂ ਚੀਜ਼ਾਂ ਨੂੰ ਭੁੱਲ ਕੇ ਅਸੀਂ ਅੱਗੇ ਜਾਣਾ। ਲੋਕਾਂ ਦੀ ਆਦਤ ਹੁੰਦੀ ਆ, ਸਭ ਕੁਝ ਕੋਲ ਹੁੰਦੇ ਹੋਏ ਵੀ ਹੈ ਨਾ ਹੈ ਨਾ ਕਰਦੇ ਰਹਿੰਦੇ ਹਨ। ਤੇ ਹੈ ਨਾ ਹੈ ਨਾ ਕਰਦੇ ਜਦੋਂ ਆਪਾਂ ਰਹਿੰਦੇ ਆ ਤਾਂ ਆਪਣੀ ਲਾਈਫ ਵਿੱਚ ਹੈ ਨਾ ਹੀ ਹੋ ਜਾਂਦੀ ਆ। ਇਸ ਕਰਕੇ ਆਪਾਂ ਨੂੰ ਕਦੇ ਵੀ ਹੈ ਨਾ ਹੈ ਨਾ ਨਹੀਂ ਕਰਨੀ ਚਾਹੀਦੀ। ਜੋ ਸਾਡੇ ਕੋਲ ਸਰਦਾ ਬਣਦਾ ਥੋੜ੍ਹਾ ਬਹੁਤਾ ਜਿੰਨਾ ਵੀ, ਤੁਸੀਂ ਉਸ ਦੇ ਵਿੱਚੋਂ ਦਾਨ ਕਰਦੇ ਰਹੋ, ਅਗਲੇ ਨੂੰ ਵੀ ਖੁਸ਼ੀ ਮਿਲਦੀ। ਜੇ ਤੁਸੀਂ ਕਿਸੇ ਦੁਖੀ ਆਦਮੀ ਨੂੰ ਖੁਸ਼ ਕਰਦੇ ਹੋ, ਜਿਵੇਂ ਕੋਈ ਬਹੁਤ ਦੁਖੀ ਆਦਮੀ ਆ, ਜੇ ਤੁਹਾਡੇ ਕੋਲੋਂ ਉਹ ਆਦਮੀ ਖੁਸ਼ ਹੋ ਰਿਹਾ ਕਿਸੇ ਗੱਲੋਂ ਵੀ, ਜੇ ਤੁਸੀਂ ਉਹਨੂੰ ਰੋਟੀ ਖਵਾਤੀ ਜਾਂ ਉਹਨੂੰ ਮਤਲਬ ਉਹਦੀ ਹਮਦਰਦੀ ਕਰਤੀ ਉਸ ਇਨਸਾਨ ਵਾਸਤੇ, ਤਾਂ ਉਸ ਇਨਸਾਨ ਦੇ ਅੰਦਰੋਂ ਤੁਹਾਡੇ ਵਾਸਤੇ ਦੁਆ ਹੀ ਨਿਕਲੂਗੀ, ਬਦਦੁਆ ਨਹੀਂ ਨਿਕਲੂਗੀ। ਕਿਉਂਕਿ ਚਾਹੇ ਵੈਰੀ ਦੁਸ਼ਮਣ ਹੀ ਆ, ਕਹਿੰਦੇ ਹਨ ਵੈਰੀ ਦੁਸ਼ਮਣ ਦਾ ਵੀ ਭਲਾ ਕਰਨਾ ਚਾਹੀਦਾ। ਜਿਹੜੀ ਅੰਦਰ ਤੋਂ ਆਵਾਜ਼ ਨਿਕਲਦੀ ਆ ਬੰਦੇ ਦੇ, ਆਪਾਂ ਨੂੰ ਉਹ ਲੱਗਦੀ ਆ। ਕਿਉਂਕਿ ਜਦੋਂ ਆਪਾਂ ਕਿਸੇ ਦੀ ਆਤਮਾ ਨੂੰ ਖੁਸ਼ ਕਰਦੇ ਆ ਨਾ, ਤੇ ਆਪਾਂ ਨੂੰ ਉਹਦੇ ਅੰਦਰ ਦੀ ਜੋ ਆਤਮਾ ਹੁੰਦੀ ਆ ਨਾ, ਉਹ ਉਹਦੀ ਦੁਆਵਾਂ ਲੱਗਦੀਆਂ ਸਾਨੂੰ, ਚਾਹੇ ਕੋਈ ਆਪਣੇ ਮੂੰਹ ਤੋਂ ਸਾਨੂੰ ਦੁਆਵਾਂ ਦੇਵੇ ਚਾਹੇ ਨਾ ਦੇਵੇ। ਇਸੇ ਕਰਕੇ ਕਹਿੰਦੇ ਹਨ ਕਿ ਕਰਮ ਚੰਗੇ ਕਰਦੇ ਰਹਿਣਾ ਚਾਹੀਦਾ। ਜੇ ਆਪਾਂ ਆਪਣੀ ਲਾਈਫ ਦੇ ਵਿੱਚ ਕਰਮ ਚੰਗੇ ਕਰਦੇ ਹਾਂ ਤਾਂ ਸਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਜਾਂਦੀਆਂ ਹਨ। ਕਹਿੰਦੇ ਹਨ ਬੁਰੇ ਦਾ ਵੀ ਭਲਾ ਕਰ, ਕਿਉਂਕਿ ਹੁਣ ਜਿਵੇਂ ਆਪਣੇ ਨਾਲ ਕੋਈ ਕਿਸੇ ਨਾਲ ਆਪਾਂ ਬਹੁਤ ਲੜਦੇ ਹਾਂ, ਬਹੁਤ ਲੜਾਈ ਆਪਣੀ ਹੋ ਜਾਂਦੀ, ਜੇ ਆਪਾਂ ਉਸ ਇਨਸਾਨ ਦਾ ਮਤਲਬ ਕਿੰਨਾ ਵੀ ਅਗਲੇ ਦਾ ਆਪਣੇ ਪ੍ਰਤੀ ਗੁੱਸਾ ਭਰਿਆ ਹੋਵੇ, ਜੇ ਆਪਾਂ ਉਹਦੇ ਵਾਸਤੇ ਕੋਈ ਚੰਗਾ ਕੰਮ ਕਰ ਦਿੱਤਾ ਤਾਂ ਉਹਦੇ ਅੰਦਰ ਉਹਦੀ ਆਤਮਾ ਨੂੰ ਤਾਂ ਉਸ ਚੀਜ਼ ਦਾ ਪਤਾ ਵੀ ਇਸ ਬੰਦੇ ਨੇ ਮੇਰੇ ਵਾਸਤੇ ਬਹੁਤ ਵਧੀਆ ਕੰਮ ਕੀਤਾ, ਤੇ ਉਹ ਆਦਮੀ ਅੰਦਰੋਂ ਖੁਸ਼ ਹੋਊਗਾ, ਚਾਹੇ ਉਹ ਆਪਾਂ ਨੂੰ ਦੁਆ ਨਹੀਂ ਦੇ ਰਿਹਾ, ਆਪਣੇ ਮੂੰਹ ਦੇ ਨਾਲ ਆਪਾਂ ਨੂੰ ਦੁਆਵਾਂ ਨਹੀਂ ਦੇ ਰਿਹਾ, ਉਹ ਨਾ ਹੀ ਦੇਣੀਆਂ ਚਾਹੁੰਦਾ, ਪਰ ਜਿਹੜੀ ਆਪਾਂ ਉਹਦੀ ਆਤਮਾ ਨੂੰ ਜਿੱਤਿਆ, ਜਿਹੜੀ ਆਪਾਂ ਉਹਦੀ ਆਤਮਾ ਖੁਸ਼ ਕੀਤੀ ਆ, ਉਸ ਚੀਜ਼ ਨੇ ਆਪਣੇ ਵੱਲ ਪੋਜ਼ਿਟਿਵ ਵਾਈਬ ਭੇਜਣੀ ਹੈ, ਜਿਹਦੇ ਨਾਲ ਸਾਡੀ ਲਾਈਫ ਖੁਸ਼ੀਆਂ ਦੇ ਨਾਲ ਭਰਨੀ ਹੈ। ਕਦੀ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਸਾਡੇ ਨਾਲ ਲੜਿਆ ਤਾਂ ਅਸੀਂ ਇਹਦਾ ਭਲਾ ਨਹੀਂ ਕਰਨਾ, ਇਹਨੂੰ ਇਹਦੇ ਹਾਲ ਤੇ ਛੱਡ ਦਿਓ। ਹਮੇਸ਼ਾ ਇਹਦੇ ਨਾਲ ਤੁਹਾਡਾ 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 ਭਲਾ ਹੁੰਦਾ, ਨਾ ਕਿ ਅਗਲੇ ਦਾ ਭਲਾ ਹੁੰਦਾ। ਤੁਹਾਡੀ ਭਲਾਈ ਹੁੰਦੀ ਹੈ ਜੇ ਤੁਸੀਂ ਅਗਲੇ ਦਾ ਭਲਾ ਕਰਦੇ ਹੋ। ਇਸ ਕਰਕੇ ਪੋਜ਼ਿਟਿਵ ਵਿਚਾਰ ਹਮੇਸ਼ਾ ਦਿਮਾਗ ਦੇ ਵਿੱਚ ਲੈ ਕੇ ਆਓ ਤੇ ਦੂਸਰੇ ਨੂੰ ਵੀ ਪੋਜ਼ਿਟਿਵ ਰੱਖੋ। ਕਈ ਲੋਕ ਹੁਣ ਇਦਾਂ ਦੇ ਹੁੰਦੇ ਹਨ ਕਿ ਉਹਨਾਂ ਨੂੰ ਓਨੀ ਦੇਰ ਰੋਟੀ ਹਜ਼ਮ ਨਹੀਂ ਆਉਂਦੀ। ਕਈਆਂ ਨੂੰ ਚੁਗਲੀ ਦੀ ਆਦਤ ਹੁੰਦੀ ਆ, ਜਿੰਨੀ ਦੇਰ ਉਹ ਚੁਗਲੀ ਨਾ ਕਰਨ ਕਿਸੇ ਦੀ, ਉਹਨਾਂ ਨੂੰ ਰੋਟੀ ਹਜ਼ਮ ਨਹੀਂ ਆਉਂਦੀ। ਤੇ ਕਈ ਲੋਕ ਇਦਾਂ ਦੇ ਹੁੰਦੇ ਹਨ ਜਿਹੜੇ ਗੁਰੂ ਦੇ ਪਿਆਰਿਆਂ ਨੂੰ gurbani ਨਾ ਪੜ੍ਹਨ, ਓਨੀ ਦੇਰ ਉਹਨਾਂ ਨੂੰ ਰੋਟੀ ਹਜ਼ਮ ਨਹੀਂ ਆਉਂਦੀ। ਮਤਲਬ ਅੱਡ ਅੱਡ ਤਰ੍ਹਾਂ ਦੇ ਲੋਕ ਹਨ, ਜਿਨ੍ਹਾਂ ਦੇ ਜਿੱਦਾਂ ਜਿੱਦਾਂ ਦੇ ਕਰਮ ਹਨ, ਉੱਦਾਂ ਉੱਦਾਂ ਦੇ ਉਹਨਾਂ ਦੇ ਅੰਦਰ ਸੁਭਾਅ ਰੱਬ ਨੇ ਪਾਇਆ ਹੁੰਦਾ। ਤੇ ਇਸ ਕਰਕੇ ਹਮੇਸ਼ਾ ਜੋ ਚੁਗਲੀ ਆ ਉਹ ਤਾਂ ਆਪਾਂ ਨੂੰ ਸੁੱਖ ਨਹੀਂ ਦੇਣ ਵਾਲੀ, ਆਪਾਂ ਨੂੰ ਖੁਸ਼ੀ ਨਹੀਂ ਮਿਲੂਗੀ ਉਸ ਵਿੱਚ। ਜੋ ਆਪਾਂ gurbani ਦੀ ਭੁੱਖ ਪਿਆਸ ਲੱਗਦੀ ਆ ਆਪਾਂ ਨੂੰ, ਉਹਦੇ ਬਿਨਾਂ ਆਪਾਂ ਨੂੰ ਰੋਟੀ ਚੰਗੀ ਨਹੀਂ ਲੱਗਦੀ, ਉਹ ਸਭ ਤੋਂ ਵਧੀਆ, ਕਿਉਂਕਿ ਆਪਣੀ ਲਾਈਫ, ਆਪਣਾ ਭਵਿੱਖ, ਆਪਣਾ ਅਗਲੀ ਲਾਈਫ ਆਪਣੀ ਸਵਰਦੀ ਉਸ ਦੇ ਵਿੱਚ। ਤੇ ਤਾਂ ਕਰਕੇ ਬਣ ਕੇ ਰਹਿਣਾ ਚਾਹੀਦਾ। ਜੇ ਤੁਸੀਂ ਆਪਣੀ ਜ਼ਿੰਦਗੀ ਤੋਂ ਬਹੁਤ ਹੀ ਜ਼ਿਆਦਾ ਉਦਾਸ ਹੋ, ਤੁਹਾਡਾ ਕੁਝ ਵੀ ਕਰਨ ਨੂੰ ਜੀਅ ਨਹੀਂ ਕਰ ਰਿਹਾ, ਤੁਹਾਡਾ ਜੀਅ ਕਰਦਾ ਬਸ ਲੰਮੇ ਹੀ ਪਏ ਰਹੀਏ, ਮਤਲਬ nagative thought ਆਉਂਦੇ ਰਹਿੰਦੇ ਹਨ ਵੀ ਕੀ ਫਾਇਦਾ ਇਸ ਲਾਈਫ ਦਾ, ਕੀ ਕਰਨਾ ਜੀ ਕੇ, ਕਈ ਵਾਰੀ ਆਉਂਦੇ ਇਸ ਤਰ੍ਹਾਂ ਦੇ ਥੋਟ ਆਪਣੇ ਦਿਮਾਗ ਦੇ ਵਿੱਚ, ਇੱਦਾਂ ਦੇ ਖਿਆਲ ਆ ਜਾਂਦੇ ਆ। ਉਸ ਟਾਈਮ ਆਪਾਂ ਨੂੰ ਕੀ ਕਰਨਾ ਚਾਹੀਦਾ? ਧੱਕੇ ਨਾਲ ਉੱਠੋ, ਉਸ ਟਾਈਮ ਕੁਛ ਨਾ ਕੁਛ ਕਰੋ। ਹਾਂ, ਉੱਠ ਕੇ ਦੋ ਕਦਮ ਸੈਰ ਕਰੋ, ਬਾਹਰ ਘੁੰਮ ਆਓ, ਫਿਰ ਇੱਧਰ ਉੱਧਰ ਘੁੰਮ ਲਓ। 2 ਮਿੰਟ ਨਹੀਂ ਜੀ ਕਰ ਰਿਹਾ, ਤੁਸੀਂ ਕੋਈ ਪੋਸਟ ਦੇਖ ਲਓ, ਕੋਈ ਰੀਲ ਦੇਖ ਲਓ, ਮਤਲਬ ਆਪਣੇ ਆਪ ਨੂੰ ਤੰਗ ਕਰਕੇ, ਪਰ ਉੱਠੋ ਮੰਜੇ ਤੋਂ ਉੱਠੋ, ਲੇਟੇ ਲੇਟੇ ਨਾ ਰਹੋ। ਇਸ ਕਰਕੇ ਕੁਝ ਨਾ ਕੁਝ ਜ਼ਰੂਰ ਕਰੋ, ਆਪਣੇ ਆਪ ਨੂੰ ਉਠਾਉਣ ਦੀ ਕੋਸ਼ਿਸ਼ ਕਰੋ। ਚਾਹੇ ਤੁਸੀਂ ਛੋਟਾ ਜਿਹਾ ਹੀ ਕੰਮ ਕਰ ਲਓ, ਚਾਹੇ ਉੱਠ ਕੇ ਤੁਸੀਂ ਗੀਤ ਹੀ ਗੁਣਗੁਣਾ ਲਓ, ਚਾਹੇ ਤੁਸੀਂ ਮਤਲਬ ਇੱਕ ਲਫ਼ਜ਼ ਹੀ ਪੜ੍ਹ ਲਓ, ਕੋਈ ਗਾਣਾ ਹੀ ਗਾ ਲਓ, ਕੋਈ ਹੋਰ ਕੁਛ ਕਰ ਲਓ, ਇੰਟਰਟੇਨਮੈਂਟ ਕਰ ਲਓ, ਮਤਲਬ ਆਪਣੇ ਪਰਿਵਾਰ ਦੇ ਨਾਲ ਮਿਲ ਲਓ, ਕੋਈ ਭੈਣ ਦੇ ਨਾਲ ਮਿਲ ਲਓ, ਕੋਈ ਭਰਾ ਦੇ ਨਾਲ ਮਿਲ ਲਓ, ਕੋਈ ਫਰੈਂਡ ਦੇ ਨਾਲ ਮਿਲ ਲਓ, ਪਰ ਕੁਛ ਜ਼ਰੂਰ ਕਰੋ। ਜੇ ਤੁਸੀਂ ਡਿੱਗੇ ਹੀ ਰਹੋਗੇ ਤਾਂ ਤੁਸੀਂ ਮਤਲਬ ਇੱਕ ਮੁਰਦਾ ਲਾਸ਼ ਬਣ ਕੇ ਰਹਿ ਜਾਓਗੇ। ਇਸ ਕਰਕੇ ਆਪਣੇ ਆਪ ਨੂੰ ਕਦੇ ਵੀ ਹਾਰਿਆ ਹੋਇਆ ਇਨਸਾਨ ਨਹੀਂ ਮੰਨਣਾ ਚਾਹੀਦਾ। ਜੇ ਤੁਸੀਂ ਹਾਰਿਆ ਹੋਇਆ ਆਪਣੇ ਆਪ ਨੂੰ ਮਹਿਸੂਸ ਕਰਦੇ ਰਹੋਗੇ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਹੀ ਹਾਰ ਜਾਓਗੇ, ਤੁਸੀਂ ਕੁਛ ਵੀ ਕਰਨ ਜੋਗੇ ਨਹੀਂ ਰਹੋਗੇ। ਅੱਜ ਤੁਹਾਨੂੰ ਇੱਕ ਚੀਜ਼ ਭਾਰੀ ਲੱਗੂਗੀ, ਉੱਠਣਾ ਭਾਰੀ ਲੱਗ ਰਿਹਾ, ਕੱਲ੍ਹ ਨੂੰ ਤੁਹਾਨੂੰ ਇੱਕ ਕੰਮ ਔਖਾ ਲੱਗੂਗਾ, ਫਿਰ ਦੋ ਕੰਮ ਔਖੇ ਲੱਗਣਗੇ, ਫਿਰ ਤੁਹਾਨੂੰ ਆਪਣੀ ਜ਼ਿੰਦਗੀ ਹੀ ਬੋਝ ਲੱਗਣ ਲੱਗ ਜੂਗੀ, ਫਿਰ ਤੁਸੀਂ ਇਸ ਦੁਨੀਆ ਤੋਂ ਹੀ ਅੱਕ ਜਾਓਗੇ, ਫਿਰ ਤੁਹਾਡਾ ਮਤਲਬ ਇਸ ਦੁਨੀਆ ਵਿੱਚ ਜੀਣ ਨੂੰ ਜੀਅ ਨਹੀਂ ਕਰਨਾ। ਇਸ ਕਰਕੇ ਆਪਣੇ ਆਪ ਨੂੰ ਹਮੇਸ਼ਾ ਪੋਜ਼ਿਟਿਵ ਰੱਖੋ।
ਲੰਮੇ ਨਾ ਪਏ ਰਹੋ। ਜਦੋਂ ਕਹਿੰਦੇ ਹਨ ਕਿ ਖਾਲੀ ਦਿਮਾਗ ਸ਼ੈਤਾਨ ਦਾ ਹੁੰਦਾ, ਜਦੋਂ ਤੁਸੀਂ ਪਏ ਰਹੋਗੇ, ਦਿਮਾਗ ਵਿੱਚ ਗਲਤ ਖਿਆਲ ਆਉਣਗੇ ਤੇ ਆਪਾਂ ਗਲਤ ਖਿਆਲ ਜਦੋਂ ਆਉਂਦੇ, ਆਪਾਂ ਕੋਈ ਗਲਤ ਕਦਮ ਉਠਾਵਾਂਗੇ। ਇਸ ਕਰਕੇ ਮਤਲਬ ਆਪਣੇ ਆਪ ਨੂੰ ਉਸ ਮਾਹੌਲ ਤੋਂ ਕੱਢੋ, ਉਸ ਮਾਹੌਲ ਤੋਂ ਆਪਣੇ ਆਪ ਨੂੰ ਬਾਹਰ ਕੱਢ ਕੇ ਆਪਣੇ ਆਪ ਨੂੰ ਵਿੱਚ ਚੇਂਜ ਲੈ ਕੇ ਆਉਣ ਦੀ ਕੋਸ਼ਿਸ਼ ਕਰੋ। ਇਹ ਮਤਲਬ ਆਪਣੇ ਆਪ ਨੂੰ ਬੀਜੀ ਕਰੋ, ਤੁਸੀਂ ਦਿਮਾਗ ਨੂੰ ਇਸ ਤਰ੍ਹਾਂ ਦੀ ਜਗ੍ਹਾ ਤੇ ਲਾਓ ਜਿਹੜਾ ਤੁਹਾਡੇ ਅੰਦਰ ਮਾੜੇ ਖਿਆਲ ਆਉਣ ਹੀ ਨਾ। ਕਈ ਵਾਰ ਇਦਾਂ ਦੇ ਦਿਨ ਆ ਜਾਂਦੇ ਹਨ, ਕੋਈ gurbani ਪੜ੍ਹ ਲਓ, ਕੋਈ ਸਤਿਨਾਮ ਵਾਹਿਗੁਰੂ ਕਰ ਲਓ, ਕੁਛ ਵੀ ਕਰੋ, ਪਰ ਡਿੱਗੇ ਨਾ ਰਹੋ। ਜ਼ਿੰਦਗੀ ਦੇ ਵਿੱਚ ਇੱਕ ਹੌਸਲਾ ਇੱਕ ਬੰਦੇ ਦਾ ਇਸ ਤਰ੍ਹਾਂ ਦੀ ਚੀਜ਼ ਹੈ, ਇੱਕ ਹੌਸਲਾ ਹੀ ਬੰਦੇ ਨੂੰ ਤਾਂਹ ਲੈ ਕੇ ਜਾਂਦਾ ਹੈ। ਤੇ ਜਦੋਂ ਬੰਦੇ ਦਾ ਹੌਸਲਾ ਖਤਮ ਹੋ ਜਾਂਦਾ, ਬੰਦੇ ਨੂੰ ਥੱਲੇ ਸੁੱਟ ਦਿੰਦਾ, ਬੰਦਾ ਫਿਰ ਕਿਸੇ ਜੋਗਾ ਨਹੀਂ ਰਹਿੰਦਾ। ਹਾਰ ਜਿੱਤ ਬੰਦੇ ਦੇ ਆਪ ਦੇ ਹੱਥ ਹੁੰਦੀ ਆ। ਮਤਲਬ parmatma ਨੇ ਸਾਨੂੰ ਬਣਾ ਕੇ ਭੇਜਿਆ, ਇਨਸਾਨ ਬਣਾ ਕੇ ਭੇਜਿਆ, ਉਸ ਤੋਂ ਬਾਅਦ ਅਸੀਂ ਸਮਾਜ ਦੇ ਵਿੱਚ ਰਹਿ ਕੇ ਕੀ ਕਰਨਾ ਇਹ ਸਾਡੇ ਤੇ ਡਿਪੈਂਡ ਕਰਦਾ। ਅਸੀਂ ਚੰਗੇ ਕੰਮ ਕਰਨੇ ਆ ਜਾਂ ਅਸੀਂ ਮਾੜੇ ਕੰਮ ਕਰਨੇ ਆ, ਇਹ ਸਾਡੇ ਤੇ ਡਿਪੈਂਡ ਕਰਦਾ। ਅਸੀਂ ਹੀ ਮਤਲਬ ਉਸ ਚੀਜ਼ ਨੂੰ ਕਰੋ। ਬਾਕੀ parmatma ਦਾ ਜੇ ਤੁਸੀਂ ਨਾਮ ਸਿਮਰਨ ਕਰਦੇ ਹੋ, parmatma ਨੂੰ ਨਾਲ ਲੈ ਕੇ ਚੱਲਦੇ ਹੋ, ਤਾਂ parmatma ਤੁਹਾਡਾ ਜ਼ਰੂਰ ਸਾਥ ਦਿੰਦਾ, parmatma ਤੁਹਾਡੀ ਜ਼ਰੂਰ ਮਦਦ ਕਰਦਾ ਆ। ਇਸ ਕਰਕੇ ਆਪਣੇ ਆਪ ਨੂੰ ਕਦੇ ਕਮਜ਼ੋਰ ਨਾ ਸਮਝੋ, ਆਪਣੇ ਆਪ ਨੂੰ ਵਿੱਚ ਹਿੰਮਤ ਲੈ ਕੇ ਆਓ। ਕਦੇ ਵੀ ਆਪਣੇ ਆਪ ਨੂੰ ਐਵੇਂ ਨਾ ਸਮਝੋ ਵੀ ਅਸੀਂ ਅਗਲੇ ਤੋਂ ਨੀਚੇ ਆ, ਅਗਲੇ ਤੋਂ ਨੀਵੇਂ ਆ, ਅਸੀਂ ਕੁਛ ਕਰ ਨਹੀਂ ਸਕਦੇ, ਇਹ ਕਰ ਸਕਦੇ, ਅਸੀਂ ਨਹੀਂ ਕਰ ਸਕਦੇ। ਮਤਲਬ ਆਪਣੇ ਅੰਦਰ ਜਿਹੜੀ ਪਾਵਰ ਆ ਉਹਨੂੰ ਜਗਾਓ। ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਆ। ਲਸਣ ਦੀ ਗੰਢੀ ਆ, ਕਿਸੇ ਨੂੰ ਸਵਾਦ ਨਹੀਂ ਲੱਗਦੀ, ਉਹ ਕਿੰਨੀ ਗੁਣਕਾਰੀ ਹੁੰਦੀ ਆ, ਉਹ ਆਪਣੇ ਵਾਸਤੇ ਕਿੰਨੀ ਫਾਇਦੇਮੰਦ ਹੁੰਦੀ ਆ। ਕਿਸੇ ਦਾ ਖਾਣ ਨੂੰ ਜੀ ਕਰਦਾ ਲਸਣ ਦੀ ਗੰਢੀ ਨੂੰ? ਕੋਈ ਨਹੀਂ ਕਰੂਗਾ। ਪਰ ਉਹਦਾ ਜਿਹੜਾ ਗੁਣ ਆ, ਉਸ ਗੁਣ ਦੀ ਵਜ੍ਹਾ ਤੋਂ ਉਹਨੂੰ ਲੋਕ ਯੂਜ਼ ਕਰਦੇ ਆ, ਉਹਦੇ ਵਿੱਚ ਬਹੁਤ ਗੁਣ ਆ। ਇਸ ਕਰਕੇ ਹਰੇਕ ਇਨਸਾਨ ਦੇ ਵਿੱਚ ਇੱਕ ਗੁਣ ਜ਼ਰੂਰ ਹੁੰਦਾ, ਚਾਹੇ ਉਹ ਕਿੰਨਾ ਵੀ ਨਿਕੰਮਾ ਹੋਵੇ, ਕਿੰਨਾ ਵੀ ਮਤਲਬ ਉਹ ਇਨਸਾਨ ਨੂੰ ਮਤਲਬ ਲੋਕ ਦੁਤਕਾਰ ਚੁੱਕੇ ਹੋਣ, ਕਿੰਨਾ ਵੀ ਕਰ ਚੁੱਕੇ ਹੋਣ, ਪਰ ਉਸ ਇਨਸਾਨ ਦੇ ਵਿੱਚ ਵੀ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਆ। ਪਰ ਉਹਨੂੰ ਉਸ ਗੁਣ ਨੂੰ ਪਹਿਚਾਨਣ ਦੀ ਜ਼ਰੂਰਤ ਹੁੰਦੀ ਆ ਕਿ ਉਹਦੇ ਅੰਦਰ ਕਿਹੜਾ ਗੁਣ ਆ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚੋਂ ਕਦੇ ਵੀ ਨਿਰਾਸ਼ ਨਾ ਹੋ। ਜੇ ਤੁਸੀਂ ਨਿਰਾਸ਼ ਹੋ ਗਏ, ਸਮਝ ਲਓ ਤੁਸੀਂ ਹਾਰ ਗਏ। ਸੋ ਅੱਜ ਆਪਾਂ ਹੁਣ ਇੰਨੀਆਂ ਹੀ ਗੱਲਾਂ ਕਰਦੇ ਆਂ, ਫਿਰ ਆਪਾਂ ਨਵੀਂ ਵੀਡੀਓ ਦੇ ਵਿੱਚ ਦੁਬਾਰਾ ਤੋਂ ਹਾਜ਼ਰ ਹੋਵਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ। ਜੇ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ। ਸੋ ਬਹੁਤ ਬਹੁਤ ਧੰਨਵਾਦ।